ਜਿਹੜਾ ਤੁਸੀਂ ਜੱਟ ਕਮਿਊਨਿਟੀ ਦੇ ਲਈ ਦੱਲਾ ਸ਼ਬਦ ਵਰਤਿਆ,
ਹਾਂ,
ਇਹ ਗੱਲ ਕਰ ਰਹੇ ਹੋ, ਫਿਰ ਤੁਸੀਂ ਇਹ ਕਹਿ ਕਹਿਣਾ ਚਾਹੁੰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਜੱਟਾਂ ਕਰਕੇ ਖੁੱਸ ਗਿਆ?
ਪੰਜਾਬ ਦੇ ਮੁਸਲਮਾਨ ਕੋਲ ਰਾਜ ਨਹੀਂ ਸੀ ਜੱਟ ਕੋਲੇ ਰਾਜ ਸੀ।
ਜੀ,
ਠੀਕ ਹੈ ਨਾ?
ਜੀ।
ਜਿਹੜੇ ਕੋਲੇ ਪਹਿਲਾ ਰਾਜ ਹੋਵੇ ਫਿਰ ਦੋਸ਼ ਉਹ ਤੇ ਆ ਜਾਂਦਾ।
ਹੂੰ। ਜਦੋਂ ਮਿਸਲਾਂ ਦਾ ਟਾਈਮ ਆ, ਉਦੋਂ ਜਿਹੜਾ ਰਾਜ ਸਥਾਪਿਤ ਆ, ਉਹ ਮਿਸਲਾਂ ਦੇ ਸਰਦਾਰ ਨੇ ਜਿਹੜੇ ਉਹ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਤੇ ਉਹ ਜਿਹੜਾ ਮੁਗਲ ਰਾਜ ਆ ਉਹਨੂੰ ਭਾਜੜਾਂ ਪਾ ਦਿੰਦੇ ਨੇ।
ਬਹੁਤ ਰੱਖਦੇ ਸੀ, ਰੱਖਦੇ ਸੀ ਉਹ। ਨਹੀਂ ਨਹੀਂ,
ਹੂੰ
ਜ਼ਰੂਰਤ ਨਹੀਂ ਪੈਣੀ ਜਿਹਨੂੰ ਦਲੇਰ ਦਲੇਰ ਕਹਿੰਦੇ ਆ, ਜਾਂ ਦਾੜੀ ਥੁੰਨ ਕੇ ਰੱਖੇ ਜਾਂ ਮੁੰਨ ਕੇ ਰੱਖੇ।
ਹੂੰ
ਖੁੱਲੀ ਦਾੜੀ ਨਹੀਂ ਕੋਈ ਰੱਖ ਸਕਦੀ, ਇਕੱਲੇ ਗੁਰੂ ਹੀ ਰੱਖ ਸਕਦੇ ਸੀ।
ਨਹੀਂ, ਅਸੀਂ ਤਾਂ ਇਹ ਗੱਲ ਕਰਦੇ ਹੀ ਨਹੀਂ ਵੀ ਕੋਈ ਛੋਟੀ ਜਾਤ ਵਾਲਾ ਇੰਪੋਰਟੈਂਟ ਆ ਜਾਂ ਜੱਟ ਇੰਪੋਰਟੈਂਟ ਆ।
ਹਾਂ, ਨਹੀਂ ਫਰਕ ਪੈਂਦਾ। ਨਹੀਂ ਨਹੀਂ ਨਹੀਂ, ਬ੍ਰਾਹਮਣ ਤੇ ਖੋਤੀ ਖੱਤਰੀ ਹੈ ਨਾ, ਇਹ ਤਾਂ ਮਸਾਂ ਹੀ ਪੰਦਰਾਂ ਅਠਾਰਾਂ ਪਰਸੈਂਟ ਹੈ।
ਹੂੰ ਹੂੰ ਸਰਦਾਰ ਤਾਂ ਮਿਸਲਾਂ ਦੇ ਜੱਟ ਸੀ।
ਸਰਦਾਰ ਬਣਨਾ ਬਹੁਤ ਸੌਖਾ ਹੈ। ਤੇ ਉਹ ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਜੱਟ ਹੀ ਹੋਣਾ ਚਾਹੀਦਾ। ਠੀਕ ਹੈ ਨਾ?
ਤੁਸੀਂ ਕਹਿੰਦੇ ਹੋ ਵੀ ਜੱਟਾਂ ਨੇ ਧੱਕਾ ਕਰਕੇ ਜਿਹੜਾ ਪੰਜਾਬ ਦੇ ਉੱਤੇ, ਪੰਜਾਬ ਦੀ ਪੋਲਿਟਿਕਸ ਤੇ ਕਬਜ਼ਾ ਕੀਤਾ ਹੋਇਆ। ਹੂੰ ਹੂੰ
ਮੈਂ ਵੀ ਜੱਟਾਂ ਦਾ ਧੀ ਪੁੱਤ ਹਾਂ, ਮੇਰੇ ਨਾਲੋਂ ਸਖਤ ਜੱਟ ਕੋਈ ਨਹੀਂ ਤਾਂ ਦੇ ਵਿੱਚ।
ਤੁਸੀਂ ਉਸ ਸਟੇਟਮੈਂਟ ਤੇ ਉਸੇ ਤਰ੍ਹਾਂ ਕਾਇਮ ਹੋ। ਇੱਕ ਬਾਪੂ ਜੀ ਪਿੱਛੇ ਗੱਲ ਚੱਲੀ ਸੀ, ਤੁਹਾਡਾ ਵਿਵਾਦ ਦੇ ਵਿੱਚ ਨਾਮ ਆਇਆ, ਜਿਹੜਾ ਤੁਸੀਂ ਜੱਟ ਕਮਿਊਨਿਟੀ ਦੇ ਲਈ ਦੱਲਾ ਸ਼ਬਦ ਵਰਤਿਆ, ਉਹ ਜਿਹੜਾ ਸ਼ਬਦ ਹੈ ਉਹਦੀ ਇੰਟਰਪ੍ਰੀਟੇਸ਼ਨ ਆ ਜਾਂ ਜਿਹੜੀ ਉਹਦੀ ਵਿਆਖਿਆ ਤੁਹਾਡੀ ਸਟੇਟਮੈਂਟ ਦੀ, ਉਹ ਲੋਕਾਂ ਨੇ ਗਲਤ ਕਰ ਲਈ ਜਾਂ Bapu Balkor Singh ਸਿੱਧੇ ਤੌਰ ਤੇ ਇਹ ਗੱਲ ਨੂੰ ਕਬੂਲਦੇ ਆ ਵੀ ਹਾਂ ਮੈਂ ਇਹ ਚੀਜ਼ ਆਖੀ ਹੈ?
ਹਾਂ ਹਾਂ, ਮੈਂ ਇਸ ਕਹਾਣੀ ਹੈ ਵੀ ਪੰਜਾਬ ਦੀ ਮੈਂ ਜਦੋਂ ਸਮੁੱਚੀ ਕਲਚਰ ਪੜ੍ਹੀ, ਖਾਸ ਤੌਰ ਤੇ ਜੱਟ ਕਬੀਲੇ ਨੂੰ,
ਜੀ। ਹੂੰ
ਪਿਛਲੇ ਪੰਜ ਸੌ ਵਰ੍ਹੇ ਤੋਂ ਜਿਹੜਾ ਰੋਲ ਹੈ ਨਾ ਨੈਗੇਟਿਵ ਪਾਸੇ ਜਾ ਰਿਹਾ ਲਗਾਤਾਰ, ਤੇ ਅੰਗਰੇਜ਼ਾਂ ਵੇਲੇ ਪੂਰੀ ਤਰ੍ਹਾਂ ਨੈਗੇਟਿਵ ਸੀਗਾ।
ਹੂੰ ਹੂੰ ਜੀ। ਅੱਛਾ ਜੀ।
ਹਾਂ, ਇਹ ਵੀ ਵੇਖੋ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਹੋਰ ਕਬੀਲੇ ਦੇ ਰੋਲ ਨਾਲੋਂ ਸੰਧਾਂ ਵਾਲੀਏ ਹੋਏ,
ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ, ਹੋਰ ਵੀ ਨੇੜੇ ਦੇ ਬੰਦੇ ਸੀ, ਉਹ ਸਾਰੇ ਰਣਜੀਤ ਸਿੰਘ ਦੇ ਰਾਜ ਦੇ ਦੋਖੀ ਸੀ।
ਹੂੰ ਹੂੰ
ਇਹ
ਹੂੰ
ਹਿੰਦੂ ਜੈਂਟਲਮੈਨ ਨੇ ਕੋਈ ਸਮੱਸਿਆ ਨਹੀਂ ਪੈਦਾ ਕੀਤੀ ਸੀ।
ਹੂੰ
ਹਾਂ, ਹਿੰਦੂ ਜੈਂਟਲਮੈਨ ਉਹ ਜਿਵੇਂ ਕਈ ਵਾਰੀ ਡੋਗਰ ਨੂੰ ਕਹਿ ਦਿੰਦੇ ਆ, ਉਹ ਤਾਂ ਉਹਨਾਂ ਦੇ ਨੌਕਰ ਸੀ, ਜਦੋਂ ਮਰਜ਼ੀ ਬਾਹਰ ਕੱਢ ਦਿੰਦੇ ਬਾਹਰ।
ਜੀ। ਹੂੰ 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 ਹੂੰ
ਇਹ ਇਹਨਾਂ ਦੀ ਧਿਰ ਸੀ, ਨੌਕਰ ਤੇ ਧਿਰ 'ਚ ਫਰਕ ਹੈ। ਫੇਰ ਅੰਗਰੇਜ਼ ਦੇ ਨਾਲ ਲੱਗ ਗਏ। ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਵਿੱਚ ਆਪਾਂ ਸਾਰਾ ਲੁਧਿਆਣਾ ਅੰਗਰੇਜ਼ ਦੇ ਨਾਲ ਖੜਾ ਸੀ,
ਹੂੰ
ਇੱਕ ਵੀ ਬੰਦਾ ਅੰਗਰੇਜ਼ ਤੋਂ ਬਾਹਰ ਨਹੀਂ ਸੀ।
ਹੂੰ
ਸਬਰ ਆ ਆ ਲੜਾਈ ਥੋੜੇ ਹੋਈ ਆ, ਅੱਛਾ ਇੱਥੋਂ ਅੱਠਵੇਂ ਕਿਲੋਮੀਟਰ ਤੇ।
ਹੂੰ ਉਦੋਂ ਤਾਂ ਜੇ ਉਹ ਸਮੇਂ ਦੀ ਗੱਲ ਕਰੀਏ ਤਾਂ ਜਿਹੜੇ ਮੁਸਲਮਾਨ ਨੇ ਉਹਨਾਂ ਦੀ ਗਿਣਤੀ ਸਾਰਿਆਂ ਨਾਲੋਂ ਜ਼ਿਆਦਾ ਹੈ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਜੱਟ ਹੀ ਜਿਹੜੇ ਸੀ ਉਹੀ?
ਨਹੀਂ, ਸਾਰਿਆਂ ਦੀ ਨਹੀਂ ਸੀ ਪੰਜਾਬ ਦੇ ਵਿੱਚ। ਨਹੀਂ ਨਹੀਂ ਆਇਆ ਨਾ ਬੇਟਾ, ਮੁਸਲਮਾਨ ਕੋਲੇ, ਪੰਜਾਬ ਦੇ ਮੁਸਲਮਾਨ ਕੋਲੇ ਰਾਜ ਨਹੀਂ ਸੀ, ਜੱਟ ਕੋਲੇ ਰਾਜ ਸੀ।
ਜੀ
ਠੀਕ ਹੈ ਨਾ?
ਜੀ।
ਜਿਹੜੇ ਕੋਲੇ ਪਹਿਲਾ ਰਾਜ ਹੋਵੇ ਫਿਰ ਦੋਸ਼ ਉਹ ਤੇ ਆ ਜਾਂਦਾ।
ਹੂੰ ਹੂੰ
ਜਿਵੇਂ ਹਿੰਦੁਸਤਾਨ ਦੇ ਪਤਨ ਦਾ ਕਾਰਨ ਆਪਾਂ ਹਿੰਦੂ ਨੂੰ ਕਹਿੰਦੇ ਆ, ਕਿਉਂ ਕਹਿੰਦੇ ਆ?
ਹੂੰ
ਕਿਉਂਕਿ ਰਾਜ ਇਹਨਾਂ ਕੋਲੇ ਸੀ।
ਹੂੰ ਜੀ।
ਠੀਕ ਹੈ ਨਾ? ਜਿਹਦੇ ਦੋਸ਼ ਉਹ ਤੇ ਲੱਗੂ ਜਿਹਦੇ ਹੱਥ ਚ ਰਾਜ ਹੁੰਦਾ।
ਹੂੰ ਲੋਕਾਂ ਦਾ ਕੋਈ ਦੋਸ਼ ਨਹੀਂ ਹੁੰਦਾ ਉਹ 'ਚ।
ਉਹ ਤਾਂ ਸਧਾਰਨ ਕੰਮ ਕਰਨ ਵਾਲੇ ਕਿਰਤੀ ਬੰਦੇ ਹੁੰਦੇ ਆ, ਉਹ ਤਾਂ ਵਿਚਾਰੇ ਰਗੜੇ ਜਾਂਦੇ ਆ ਚੰਦ ਫਿਊਡਲਾਂ ਦੀਆਂ ਕਰਤੂਤਾਂ ਦੇ ਵਿੱਚ।
ਹੂੰ ਤੁਸੀਂ ਉਸ ਸਟੇਟਮੈਂਟ ਤੇ ਉਸੇ ਤਰ੍ਹਾਂ ਕਾਇਮ ਹੋ?
ਮੈਂ ਇਸ ਤਰ੍ਹਾਂ ਕਾਇਮ ਹਾਂ ਵੀ ਅਸੀਂ ਇਸ ਪਾਸੇ ਆ ਗਏ। ਇਹਦੇ ਮਗਰ ਦੋ ਯੂਨੀਵਰਸਲ ਟਰੁੱਥ ਹੈ ਵੀ ਜੱਟ ਮਹਾਂ ਸੰਸਾਰ ਕਬੀਲਾ ਗਾਲਦਾ।
ਜੀ, ਹੂੰ ਹੂੰ
ਮੈਂ ਨਹੀਂ ਕਹਿੰਦਾ, ਪਰ ਫੋਕ ਲੋਰ ਦੇ ਵਿੱਚ ਪੂਰੀ ਤਰ੍ਹਾਂ ਐਸਟੈਬਲਿਸ਼ ਹੈ ਵੀ ਜੱਟ
ਕਿਸੇ ਕਿਸੇ ਇੱਕ ਖਿੱਤੇ ਦੇ ਫੋਕਲੋਰ ਨੂੰ ਆਪਾਂ ਯੂਨੀਵਰਸਲ ਟਰੁੱਥ ਦੇ ਤੌਰ ਤੇ ਕਿਵੇਂ ਦੇਖ ਸਕਦੇ ਹਾਂ?
ਝੋਟਾ। ਹਾਂ, ਉਹਦਾ ਯੂਨੀ ਫੋਕਲੋਰ ਹਮੇਸ਼ਾ ਯੂਨੀਵਰਸਲ ਹੁੰਦਾ, ਯਾਦ ਰੱਖੋ।
ਕਿਸੇ ਵੀ ਖਿੱਤੇ ਦਾ ਹੋਵੇ।
ਹਾਂ, ਯੂਨੀਵਰਸਲ ਹੁੰਦਾ, ਫੋਕਲੋਰ ਨੂੰ ਮੰਨੇ ਯੂਨੀਵਰਸਲ ਜਾਂਦਾ, ਯਾਦ ਰੱਖੋ। ਜੱਟ ਮਹਾਂ ਸੰਸਾਰ ਕਬੀਲਾ ਗਾਲਦਾ, ਕੁੱਕੜ ਕਾਂ ਕੰਬੋਜ ਕਬੀਲਾ ਪਾਲਦਾ।
ਹੂੰ ਹੂੰ
ਕੁੱਕੜ, ਕਾਂ ਤੇ ਕੰਬੋਜ ਇਹ ਆਪਦੇ ਕਬੀਲੇ ਦੀ ਬਹੁਤ ਰਾਖੀ ਕਰਦੇ ਆ।
ਜੀ
ਠੀਕ ਹੈ, ਇਹ ਪ੍ਰਚਲਿਤ ਹੈ। ਇਸ ਨੂੰ
ਨਹੀਂ, ਤੁਸੀਂ ਇਹ ਗੱਲ ਕਰ ਰਹੇ ਹੋ, ਫਿਰ ਤੁਸੀਂ ਇਹ ਕਹਿ ਕਹਿਣਾ ਚਾਹੁੰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਜੱਟਾਂ ਕਰਕੇ ਖੁੱਸ ਗਿਆ?
ਬਹੁਤ ਵੱਡੀ ਗਿਣਤੀ 'ਚ ਇਹਨਾਂ ਦਾ ਰੋਲ ਸੀ। ਰੌਲਾ ਤਾਂ ਹਾਈ ਹੈ, ਡੋਗਰੇ ਨਹੀਂ ਕੁਝ ਕਰ ਸਕਦੇ ਸੀ। ਜੇ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਨੂੰ, ਸ਼ੇਰ ਸਿੰਘ ਨੂੰ, ਉਹਦਾ ਸਿਰ ਕੌਣ ਵੱਢਦਾ? ਖੰਨਾ ਵਾਲੀਆ, ਲਹਿਣਾ ਸਿੰਘ, ਉਹਦੇ ਪੋਤੇ ਦਾ ਸਿਰ ਵੱਢਦਾ ਇਹੀ।
ਹੂੰ ਜੇ ਇਸ ਤੋਂ ਆਪਾਂ ਹੂੰ ਨਹੀਂ, ਤੁਸੀਂ ਇਸ ਤੋਂ ਪਹਿਲਾਂ ਵੀ ਤਾਂ ਦੇਖੋ, ਜਦੋਂ ਮਿਸਲਾਂ ਦਾ ਟਾਈਮ ਆ ਉਦੋਂ ਜਿਹੜਾ ਰਾਜ ਸਥਾਪਿਤ ਆ ਉਹ ਮਿਸਲਾਂ ਦੇ ਸਰਦਾਰ ਨੇ ਜਿਹੜੇ ਉਹ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ ਤੇ ਉਹ ਜਿਹੜਾ ਮੁਗਲ ਰਾਜ ਆ ਉਹਨੂੰ ਭਾਜੜਾਂ ਪਾ ਦਿੰਦੇ ਨੇ।
ਹਾਂ, ਬਹੁਤ ਰੱਖਦੇ ਸੀ, ਰੱਖਦੇ ਸੀ ਉਹ। ਨਹੀਂ ਨਹੀਂ, ਕੱਲ ਐਸੀ ਗੱਲ ਨਹੀਂ ਹੈ, ਕੱਲੇ ਜੱਟ ਨਹੀਂ ਸੀ ਉਹਦੇ ਚ।
ਹੂੰ
ਮਿਸਲਾਂ ਦੇ ਵਿੱਚ ਜਿਹੜਾ ਸਾਡਾ ਕਬੀਲਾ ਦੂਜਾ ਸੀਗਾ ਨਾ, ਪਛੜਾ ਕਬੀਲਾ, ਉਹ ਵੱਡਾ ਸੀ।
ਹੂੰ ਸਰਦਾਰ ਤਾਂ ਮਿਸਲਾਂ ਦੇ ਜੱਟ ਸੀ।
ਸਰਦਾਰ ਬਣਨਾ ਬਹੁਤ ਸੌਖਾ ਹੈ, ਸਰਦਾਰ ਬਣਨਾ ਤੇ ਕਹਾਉਣਾ ਬਹੁਤ ਸੌਖਾ ਹੈ।
ਹਾਂ, ਨਹੀਂ, ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਜ਼ਿੰਮੇਵਾਰੀ ਦੀ ਵੀ ਜ਼ਿੰਮੇਵਾਰ ਤਾਂ ਹਾਂ
ਹਾਂ, ਪਰ ਜ਼ਿੰਮੇਵਾਰੀ ਵੀ ਇੰਨੀ ਨਹੀਂ ਸੀ, ਇਹ ਵੀ ਗਲਤ ਹੈ। ਜ਼ਿੰਮੇਵਾਰੀ ਨਹੀਂ ਤੇ ਫਿਰ ਅਯਾਸ਼ ਹੋ ਜਾਂਦੇ ਆ ਇਹ।
ਹੂੰ
ਇਸ ਕਰਕੇ ਵੱਡਾ ਰੋਲ ਦੂਜਾ ਹੈ। ਗੁਰੂ ਸਾਹਿਬ ਦਾ ਸਿਰ ਚੱਕਣ ਵਾਲਾ ਕੌਣ ਸੀ?
ਭਾਈ ਜੈਤਾ ਜੀ।
ਭਾਈ ਜੈਤਾ। ਉਹ ਜੱਟ ਸੀ, ਖੱਤਰੀ ਸੀ, ਬ੍ਰਾਹਮਣ ਸੀ?
ਨਹੀਂ ਨਹੀਂ ਨਹੀਂ
ਬਸ ਇਹ ਯਾਦ ਰੱਖੋ।
ਨਹੀਂ, ਇਕੱਲੇ ਇੱਕ ਬੰਦੇ।
ਹਾਂ, ਤੇ ਹੁਣ ਤੁਸੀਂ ਉਹਦੇ ਲਈ ਇੱਕ ਕਹਿ ਦਿੰਦੇ ਆ, ਜੇ ਦੂਜੀਆਂ ਛੋਟੀਆਂ ਗੱਲਾਂ 'ਚ ਕੋਈ ਬੰਦਾ ਆ ਜਾਏ ਉਹ ਇੱਕ ਹੈ, ਜੇ ਆਪਣੇ ਵਾਲਾ ਤੇ ਦੋਸ਼ ਲੱਗਦਾ ਵੀ ਨਹੀਂ ਜੀ ਨਹੀਂ ਆਇਆ ਨਾ ਕਰੋ।
ਹੂੰ ਹੂੰ ਹੂੰ
ਹਾਂ, ਜਦੋਂ ਕਿ ਅਸੀਂ ਅੱਜ ਵੀ ਪੰਜਾਬ ਦੀ ਰਾਖੀ ਨਹੀਂ ਕਰ ਸਕਦੇ।
ਨਹੀਂ, ਅਸੀਂ ਤਾਂ ਇਹ ਗੱਲ ਕਰਦੇ ਹੀ ਨਹੀਂ ਵੀ ਕੋਈ ਛੋਟੀ ਜਾਤ ਵਾਲਾ ਇੰਪੋਰਟੈਂਟ ਆ ਜਾਂ ਜੱਟ ਇੰਪੋਰਟੈਂਟ ਆ।
ਹਾਂ, ਨਹੀਂ ਫਰਕ ਪੈਂਦਾ, ਨਹੀਂ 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 ਐ ਨਹੀਂ ਹੈ।
ਅਸੀਂ ਤਾਂ ਗੱਲ ਇਹ ਕਰਦੇ ਆ ਵੀ ਤੁਸੀਂ ਜੀ ਹੂੰ
ਜਦੋਂ ਰਾਜ ਸੱਤਾ ਚ ਕੌਣ ਆਇਆ, ਜਦੋਂ ਰਾਜ ਸੱਤਾ ਚ ਆਉਂਦਾ ਨਾ ਬੰਦਾ, ਉਦੋਂ ਆਇਆ ਰਾਜ ਸੱਤਾ ਪੰਜਾਬ ਦੀ ਇਹਨਾਂ ਦੇ ਹੱਥ 'ਚ ਆ ਗਈ, ਖਾਸ ਤੌਰ ਤੇ ਪ੍ਰਤਾਪ ਸਿੰਘ ਕੈਰੋਂ ਤੋਂ ਵੇਲੇ ਤੋਂ।
ਹੂੰ ਹੂੰ ਹੂੰ
ਉਦੋਂ ਪਹਿਲਾਂ ਨਹੀਂ ਸੀ ਪ੍ਰਤਾਪ ਸਿੰਘ ਕੈਰੋਂ। ਜਿੰਨੇ ਬੰਦੇ ਆਏ ਨੇ, ਕੈਰੋਂ ਆਇਆ, ਬਾਦਲ ਹੈ, ਬਰਨਾਲਾ ਹੈ, ਦਰਬਾਰਾ ਸਿੰਘ ਹੈ, ਗੁਰਨਾਮ ਸਿੰਘ ਸੀ,
ਹੂੰ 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 ਹੂੰ
ਮਹਾਰਾਜਾ ਪਟਿਆਲਾ ਸੇ, ਫਿਰ ਆਹ ਹੁਣ ਮਾਨ ਸਾਹਿਬ ਵੀ ਆ ਗਿਆ।
ਹੂੰ ਹੂੰ
ਮੈਂ ਤੁਹਾਨੂੰ ਅੱਠ ਨੌਂ ਜਣੇ ਬੰਦੇ ਆਏ ਆ, ਇਹ ਮੇਰੇ ਖਿਆਲ ਸਾਰੇ ਜੱਟ ਨੇ।
ਹੂੰ ਜੀ।
ਤੇ ਉਹ ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਜੱਟ ਹੀ ਹੋਣਾ ਚਾਹੀਦਾ।
ਹੂੰ
ਅਕਸਰ ਕਹਿੰਦੇ ਨਾ, ਮੁੱਖ ਮੰਤਰੀ ਬਣਨਾ ਗੁਨਾਹ ਨਹੀਂ, ਪਰ ਮੁੱਖ ਮੰਤਰੀ ਦੇ ਫਰਜ਼ ਤਾਂ ਪੂਰੇ ਕਰ ਲੈਣੇ ਚਾਹੀਦੇ ਆ।
ਹੂੰ
ਸਾਰੇ ਕਹਿੰਦੇ ਵੀ ਆਦਲਾਂ ਨੇ ਬੇੜਾ ਗਰਕ ਕਰਤਾ।
ਨਹੀਂ, ਉਹ ਤਾਂ ਬਹੁਤ ਗਿਣਤੀ ਚ ਹੋਣ ਕਰਕੇ ਫਿਰ ਜਿਹੜਾ ਚਿਹਰਾ ਜਦੋਂ
ਨਹੀਂ, ਬਹੁਤ ਗਿਣਤੀ ਦੂਜੇ ਨਹੀਂ, ਇਹ ਤਾਂ ਚਾਲੀ ਨੇ, ਦੂਜੇ ਸੱਠ ਨੇ, ਦੂਜੀਆਂ ਬਹੁਤ ਗਿਣਤੀਆਂ।
ਨਹੀਂ, ਉਹ ਤਾਂ ਫਿਰ ਥੋੜੀਆਂ ਥੋੜੀਆਂ ਕਰਕੇ ਜਦੋਂ ਉਹਨਾਂ ਨੂੰ ਆਪਾਂ ਤੋੜ ਕੇ ਦੇਖਦੇ ਹਾਂ ਤਾਂ ਉਹ ਜੱਟਾਂ ਦੀ ਤਰ੍ਹਾਂ ਸਾ- ਚਾਲੀ ਨਹੀਂ ਨਾ ਰਹਿੰਦੀ।
ਨਹੀਂ, ਤੋੜੋ ਕਿਉਂ ਤੇ ਜੇ ਨਹੀਂ, ਨਹੀਂ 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 ਜੇ ਚਾਲੀ ਜਿਹੜੇ ਗਰੀਬ ਜਨਤਾ ਵੱਧ ਹੈ, ਪਛੜੀ ਸ਼੍ਰੇਣੀ ਵੱਧ ਹੈ, ਜਿਹੜੀ ਜਿਹੜੀ ਅਹ, ਬ੍ਰਾਹਮਣ ਤੇ ਖੋਤੀ ਖੱਤਰੀ ਹੈ ਨਾ, ਇਹ ਤਾਂ ਮਸਾਂ ਹੀ ਪੰਦਰਾਂ ਅਠਾਰਾਂ ਪਰਸੈਂਟ ਹੈ।
ਹੂੰ। ਨਹੀਂ ਤੁਸੀਂ ਹੂੰ ਹੂੰ
ਠੀਕ ਹੈ, ਅਠੱਤੀ ਪਰਸੈਂਟ ਜੱਟ ਹੈ, ਦੂਜੇ ਆਪਣੀਆਂ ਪਛੜੀਆਂ ਸ਼੍ਰੇਣੀਆਂ।
ਹੂੰ ਹੂੰ
ਐਸੀ ਗੱਲ ਨਹੀਂ ਹੈ, ਪਛੜੀ ਸ਼੍ਰੇਣੀਆਂ ਹੈ, ਉਹ ਹੈ ਨਹੀਂ ਕੋਈ ਦਸ ਪਰਸੈਂਟ ਨੇ ਉਹ, ਪੂਰੀਆਂ ਹੈਗੀਆਂ ਉਹ।
ਹੂੰ ਹੂੰ
ਉਹਨਾਂ 'ਚ ਵੀ ਸਿਆਣੇ ਨੇ, ਵਿਦਵਾਨ ਵੀ ਨੇ, ਦਲੇਰ ਵੀ ਨੇ, ਕੰਮ ਕਰਨ ਵਾਲੇ ਵੀ ਹੈ।
ਹੂੰ। ਹੂੰ
ਮੌਕੇ ਤੇ ਕੰਮ ਵੀ ਜ਼ਿਆਦਾ ਉਹੀ ਕਰ ਜਾਂਦੇ ਆ।
ਹੂੰ ਤੁਸੀਂ ਕਹਿੰਦੇ ਹੋ ਵੀ ਜੱਟਾਂ ਨੇ ਧੱਕਾ ਕਰਕੇ ਜਿਹੜਾ ਪੰਜਾਬ ਦੇ ਉੱਤੇ, ਪੰਜਾਬ ਦੀ ਪੋਲਿਟਿਕਸ ਤੇ ਕਬਜ਼ਾ ਕੀਤਾ ਹੋਇਆ।
ਠੀਕ ਹੈ ਨਾ? ਧੱਕਾ ਇਕੱਲੇ ਜੱਟਾਂ ਨੇ ਐ ਨਹੀਂ ਕੀਤਾ ਹੁੰਦਾ।
ਹੂੰ
ਇੱਕ ਸਿਰਜਿਆ ਜਾਂਦਾ ਮਾਹੌਲ ਵੀ ਪੰਜਾਬ ਦੇ ਉੱਤੇ ਰਾਜ ਕਰਨਾ ਹੈ।
ਜੀ ਹੂੰ ਹੂੰ
ਕਰਵਾਉਣਾ ਕੀ ਤੋਂ ਹੈ? ਉਸ ਤੋਂ ਪਹਿਲਾਂ ਦੋ ਜੱਟ ਨਹੀਂ ਸੀ ਜਿਹੜੇ ਮੁੱਖ ਮੰਤਰੀ ਸੀ, ਉਹ ਕਿਹੜੇ ਕਿਹੜੇ ਸੀਗੇ? ਗੋਪੀ ਚੰਦ ਭਾਰਗੋ ਤੇ ਭੀਮ ਸੈਨ ਸੱਚਰ।
ਗੋਪੀ ਚੰਦ ਭਾਰਗੋ ਜੀ। ਇਹ ਸ਼ੁਰੂਆਤੀ ਦੌਰ ਚ ਪਾਰਟੀਸ਼ਨ ਤੋਂ ਬਾਅਦ ਬਣਦੇ ਆ।
ਹਾਂ, ਸ਼ੁਰੂਆਤ ਪਚਵੰਜਾ ਪਚਵੰਜਾ ਤੱਕ, ਫਿਰ ਕੈਰੋਂ ਆ ਜਾਂਦਾ ਛਪੰਜਾ ਚ।
ਜੀ, ਜੀ। ਜੀ ਜੀ ਜੀ
ਉਹ ਦੋਨੇ ਬੰਦੇ ਸੈਂਟਰ ਦੀ ਗੱਲ ਘੱਟ ਮੰਨਦੇ ਸੀ।
ਜੀ।
Punjab ਦੇ ਹਿੱਤ ਜਦੋਂ ਗੱਲ ਜਾਂਦੀ ਨਾ ਬਾਹਰ, ਉਹ ਇਨਕਾਰ ਕਰਦੇ ਸੀ।
ਹੂੰ ਜੀ।
ਫਿਰ ਉਹਨਾਂ ਨੂੰ ਬੰਦੇ ਭਾਲਣੇ ਪਏ, ਯਾਰ ਵੀ ਬੰਦਾ ਲਿਆਓ।
ਹੂੰ
ਫਿਰ ਉਹਨਾਂ ਨੇ ਆਪਣੇ ਨਾਲ ਲਾਣਾ ਭਾਲ ਲਿਆ ਵੀ ਨਾਲ ਕਹਿ ਵੀ ਨਹੀਂ ਦਾੜੀ ਵੀ ਖੁੱਲੀ ਰੱਖੋ।
ਹੂੰ
ਪਹਿਲਾਂ ਤੁਹਾਨੂੰ ਪਤਾ ਵੀ ਜਾਂ ਤਾਂ ਦਾੜੀ ਥੁੰਨੀ ਹੁੰਦੀ ਸੀ ਜਾਂ ਮੁੰਨੀ ਹੁੰਦੀ ਸੀ।
ਹੂੰ ਬਿਲਕੁਲ।
ਇਹ ਯਾਦ ਰੱਖਿਓ, ਜ਼ਰੂਰਤ ਨਹੀਂ ਪੈਣੀ ਜਿਹਨੂੰ ਦਲੇਰ ਦਲੇਰ ਕਹਿੰਦੇ ਆ, ਜਾਂ ਦਾੜੀ ਥੁੰਨ ਕੇ ਰੱਖੇ ਜਾਂ ਮੁੰਨ ਕੇ ਰੱਖੇ।
ਹੂੰ ਹੂੰ
ਖੁੱਲੀ ਦਾੜੀ ਨਹੀਂ ਕੋਈ ਰੱਖ ਸਕਦੀ, ਇਕੱਲੇ ਗੁਰੂ ਹੀ ਰੱਖ ਸਕਦੇ ਸੀਗੇ।
ਹੂੰ
ਠੀਕ ਹੈ ਨਾ? ਗੁਰੂ ਦੇ ਸਿੱਖ ਦੀ ਜ਼ਰੂਰਤ ਨਹੀਂ ਪੈਂਦੀ ਸੀ ਖੁੱਲੀ ਦਾੜੀ ਲੈ ਕੇ ਕਿਤੇ ਦਫ਼ਤਰ 'ਚ ਵੜ ਜੇ ਜਾਂ ਅਫਸਰ ਬਣ ਜੇ ਜਾਂ ਯੂਨੀਵਰਸਿਟੀ 'ਚ ਵੜ ਜੇ।
ਨਹੀਂ। ਜਦੋਂ
ਉਸ ਵਕਤ ਇੱਕ ਖੁੱਲੀ ਦਾੜੀ ਵਾਲੇ ਫਿਰ ਇਹ ਸਰਦਾਰ ਲਿਆਂਦੇ।
ਨਹੀਂ, ਇਹ ਤੁਸੀਂ ਕਿਸ ਸਮੇਂ ਦੀ ਗੱਲ ਕਰ ਰਹੇ ਹੋ ਵੀ ਅ, ਜਿਹੜੀ ਜਿਹੜੀ ਦਾੜੀ ਆ ਉਹ ਥੁੰਨ ਕੇ ਰੱਖਣੀ ਆ ਜਾਂ ਮੁੰਨ ਕੇ ਰੱਖਣੀ ਆ?
ਛਪੰਜਾ ਤੋਂ ਲੈ ਕੇ। ਥੁੰਨ ਕੇ ਰੱਖਦੇ ਸੀ। ਹੁਣ- ਹੁਣ ਵੀ ਤੁਸੀਂ ਦਫ਼ਤਰ ਜਾਓ ਨਾ, ਜਾਂ ਥੁੰਨੀ ਹੋਵੇ ਜਾਂ ਮੁੰਨੀ ਹੋਵੇ ਫਿਰ। ਹਾਂ, ਹੁਣ ਪਿਛਲੇ ਪੱਚੀ ਕੁ ਸਾਲ ਤੋਂ ਖੁੱਲੀ ਦਾੜੀ ਵਾਲੇ ਦੇ ਨਾ ਘੱਟ ਕਮੈਂਟ ਕਰਦੇ ਆ, ਕਿਉਂਕਿ ਮੇਰੀ ਦਾੜੀ ਖੁੱਲੀ, ਮੈਂ ਮੈਂ ਤਾਂ ਰੋਜ਼ ਸੁਣਦਾ ਤੇ ਮੇਰੇ ਤੇ ਮੇਰੇ ਇੱਕ ਦੂਜਾ ਔਗਣ ਵੀ ਹੈ, ਮੈਂ ਚਾਦਰਾ ਬੰਨ੍ਹਦਾ ਤੇ ਜਿਹਨੇ ਪੈਂਟ ਪਜਾਮਾ ਪਾਇਆ, ਚਾਦਰਾ ਬੰਨਿਆ ਹੋਵੇ ਤੇ ਦਾੜੀ ਖੁੱਲੀ ਹੋਵੇ ਤੇ ਉਹਨੇ ਕਮੈਂਟ ਕਰਨਾ ਹੀ ਕਰਨਾ ਹੈ।
ਹੂੰ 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 ਹੂੰ।
ਉਹ ਆਖੂ ਮੈਂ ਵਿਦਵਾਨ ਹੈ ਜਾਂ ਅਨਪੜ੍ਹ ਹੈ, ਇਹ ਜੱਟ ਜੂਤ ਹੈ ਜਾਂ ਜੱਟ ਬੂਟ ਹੈ, ਇਹ ਕਰਦੇ ਇਹ ਕਮੈਂਟੀਆਂ ਸਾਰੀਆਂ ਚੱਲਦੀਆਂ ਰਹਿੰਦੀਆਂ।
ਹੂੰ। ਹੂੰ। ਹੂੰ
ਇਸ ਕਰਕੇ ਮੈਨੂੰ ਇਸ ਗੱਲ ਦਾ ਪਤਾ ਹੈ ਵੀ ਉਹਨਾਂ ਨੇ ਬੰਦਾ ਇਹੋ ਜਿਹੇ ਲਿਆਂਦੇ ਇਹ ਤੇ punjab ਦੇ ਹਿੱਤਾਂ ਦੇ ਵਿਰੁੱਧ ਇਹਨਾਂ ਨੇ ਸਾਰਿਆਂ ਨੇ ਅੰਗੂਠੇ ਲਾਏ।
ਹੂੰ
ਭਾਵੇਂ ਕੈਰੋਂ ਸੀ, ਭਾਵੇਂ ਬਰਨਾਲਾ ਸੀ, ਆਪਾਂ ਨੇੜੇ ਹੀ ਵੇਖਿਆ ਤੇ ਭਾਵੇਂ ਦਰਬਾਰਾ ਸੀ, ਭਾਵੇਂ ਗੁਰਨਾਮ ਸਿੰਘ ਸੀ, ਸਾਰੇ ਪੰਜਾਬ, ਭਾਵੇਂ
ਜੀ, ਇੱਕ ਤੁਸੀਂ ਜੇ ਆਪਾਂ ਗੱਲ ਕਰੀਏ, ਤੁਸੀਂ ਜੱਟਾਂ ਦੀ ਗੱਲ ਕਰਦੇ ਹੋ ਤਾਂ ਅਕਸਰ ਤੁਹਾਡੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਇੰਟਰਵਿਊਜ਼ ਦੇ ਵਿੱਚ ਵੀ, ਵੀ ਤੁਸੀਂ ਜਿਹੜਾ ਜੱਟ ਬੂਟ ਆ ਉਹਦੀ ਵਿਆਖਿਆ ਆਪਦੇ ਢੰਗ ਨਾਲ ਕਰਦੇ ਹੋ।
ਨਹੀਂ, ਐ ਨਹੀਂ ਹੈ। ਮੈਂ ਜੱਟ ਨੂੰ ਬੂਟ, ਜਿਹੜੀ ਜੱਟ ਬੂਟ ਸ਼ਬਦ ਹੈ
ਜੀ,
ਉਹ ਜਿਹੜੀ ਜਦੋਂ ਚੇਤਨਾ ਵੱਧਦੀ ਸੀ ਨਾ ਜੱਟ ਕਬੀਲੇ 'ਚ, ਇੱਕ ਪੋਜ਼ਿਟਿਵ ਚੇਤਨਾ ਵਧਣੀ ਹੁੰਦੀ ਹੈ, ਯਾਦ ਰੱਖੋ। ਇਹ ਨਹੀਂ ਵੀ ਤੁਹਾਡੀ ਸਾਰਾ ਦਾ ਨੈਗੇਟਿਵ ਚੇਤਨਾ ਆਉਂਦੀ ਹੈ, ਹਰ ਕਬੀਲੇ 'ਚ ਪੋਜ਼ਿਟਿਵ ਚੇਤਨਾ ਦਾ ਵਾਹ ਵੀ ਆਉਂਦਾ ਹੈ ਸਮਾਂ ਵੀ ਆਉਂਦਾ ਹੈ।
ਜੀ,
ਉਸ ਨਵੇਂ ਸਮੇਂ ਦੀ ਨਵੀਂ ਚੇਤਨਾ ਨੂੰ ਖੁੰਡਾ ਕਰਨ ਦੇ ਲਈ ਇਹਦੇ ਵਿਰੋਧੀਆਂ ਨੇ ਇਹਨੂੰ ਜੱਟ ਬੂਟ ਕਿਹਾ ਵੀ ਇਹ ਕੌਣ ਇਹਦਾ ਜੱਟ ਬੂਟ ਜੱਟ ਦਾ ਤੇ ਬੂਟ ਦਾ ਸੰਬੰਧ ਕੋਈ ਨਹੀਂ, ਬੂਟ ਦਾ ਤਾਂ ਪੈਂਟ ਕੋਟ ਤੇ ਟਾਈ ਨਾਲ ਹੈ, ਪੈਂਟ ਕੋਟ ਤੇ ਟਾਈ, ਟੋਪੀ।
ਜੀ। ਹੂੰ ਹੂੰ
ਮੈਂ ਪੰਜ ਟੈਂਕੇ ਕਹਿੰਦਾ ਵੀ ਟੋਪੀ, ਟਾਈ, ਕੋਟ, ਪੈਂਟ ਤੇ ਬੂਟ, ਪੰਜ ਟੈਂਕੇ ਹੈ।
ਹੂੰ ਹੂੰ ਹੂੰ
ਠੀਕ ਹੈ, ਇਹਦੇ ਨਾਲ ਸੰਬੰਧ ਹੈ ਜੱਟ ਨਾਲ ਦਾ ਕੀ ਸੰਬੰਧ ਹੈ ਬੂਟ ਦਾ?
ਹੂੰ
ਪਰ ਕਿਉਂਕਿ ਇਹਦੀ ਚੇਤਨਾ ਜਦੋਂ ਪੁਸ਼ਟ ਪਾਸੇ ਜਾ ਰਹੀ ਸੀ, ਉਹਨੂੰ ਬੂਟ ਸ਼ਬਦ ਕਹਿਣਾ, ਪੈਰਾਂ ਦੇ ਵਿੱਚ ਬੰਦੇ ਨੂੰ ਲਿਆ ਲੈਣਾ, ਤੇ ਇਹ ਇੱਕ ਸ਼ਰਾਰਤ ਵੀ ਸੀ।
ਹੂੰ ਹੂੰ
ਤੇ ਮੈਂ ਉਹ ਸ਼ਰਾਰਤ ਨੂੰ ਥੋੜਾ ਚੱਲ ਲੂੰ ਵੀ ਜਦੋਂ ਕੋਈ ਪੋਜ਼ਿਟਿਵ ਅਸਰ ਆ ਰਿਹਾ ਹੋਵੇ, ਪੋਜ਼ਿਟਿਵ ਸੋਚ ਆ ਰਹੀ ਹੋਵੇ, ਤੇ ਉਹਦਾ ਇਹ ਲਾਣਾ ਪਹਿਰਾ ਦੇਵੇ, ਮੈਂ ਤਾਂ ਉਸ ਪਹਿਰੇ ਨਾਲ ਖੜਨਾ।
ਹੂੰ ਹੂੰ ਹੂੰ
ਇਹ ਤਾਂ ਨਹੀਂ ਵੀ ਮੈਂ ਤਾਂ ਜੱਟ ਦੇ ਬਾਰੇ ਰੋਕਣਾ, ਮੈਂ ਵੀ ਜੱਟਾਂ ਦਾ ਧੀ ਪੁੱਤ ਹਾਂ, ਮੇਰੇ ਨਾਲੋਂ ਸਖਤ ਜੱਟ ਕੋਈ ਨਹੀਂ।
ਹੂੰ ਹੂੰ
ਬੰਦਾ ਕਿਤੇ ਵੀ ਕਿਸੇ ਵੀ ਲਾਲਚ ਚ ਆ ਕੇ ਕੁਝ ਵੀ ਕਰ ਸਕਦਾ।
ਹੂੰ ਹੂੰ
ਮੈਨੂੰ ਜੇ ਕੋਈ ਇਸ ਦੁਨੀਆ ਦਾ ਬੰਦਾ ਕਿਸੇ ਪ੍ਰਕਾਰ ਦਾ ਲਾਲਚ ਦੇ ਕੇ ਜੇ ਡਰਾ ਕੇ ਕੁਝ ਕਰਾਉਣਾ ਚਾਹਵੇ punjab ਦੇ ਬਰਖਲਾਫ ਜਾਂ ਜੱਟ ਕਬੀਲੇ ਦੇ ਬਰਖਲਾਫ, ਮੈਂ ਕਰ ਲਗਾ ਨਾ, ਮੈਂ ਉਹਦੀ ਢਾਹ ਲੈਣਾ।
ਹੂੰ ਹੂੰ ਜਦੋਂ ਆਪਾਂ ਸਰਦਾਰਾ ਸਿੰਘ ਜੌਹਲ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਕਿਤਾਬ ਆ ਰੰਗਾਂ ਦੀ ਗਾਗਰ, ਉਹਦੇ ਵਿੱਚ ਉਹ ਜੱਟ ਬੂਟ ਦਾ ਜ਼ਿਕਰ ਕਰਦੇ ਨੇ। ਉਹ ਕਹਿੰਦੇ ਆ ਵੀ ਜੱਟ ਬੂਟ ਸ਼ਬਦ ਆ ਜਿਹੜਾ ਉਹ ਜੱਟ ਖੇਤੀ ਨਾਲ ਜੁੜਿਆ ਹੋਣ ਕਰਕੇ, ਉਹਦੇ ਨਾਲ ਜਿਹੜਾ ਜਿਵੇਂ ਆਪਾਂ ਬੂਟੇ ਤੋਂ ਲੈਂਦੇ ਆ, ਉਸ ਸ਼ਬਦ ਤੋਂ ਜੁੜਿਆ।
ਨਾ ਨਾ, ਬੂਟੇ ਨਾਲ ਕੋਈ ਮਤਲਬ ਨਹੀਂ। ਬੂਟ ਬੂਟ ਦਾ ਮਤਲਬ ਗੁਲਾਮੀ ਜੱਟ ਬੂਟੇ ਨੂੰ ਪਤਾ ਹੀ ਕੋਈ ਨਹੀਂ।
ਜੀ,
ਖੇਤੀ ਵਾਲੇ ਬੰਦੇ ਨੂੰ ਵੀ ਹੀਣਾ ਕਰਦੇ ਹੋ, ਕਿਉਂਕਿ ਉਹਨੇ ਆਪਦੀ ਗੱਲ ਦੀ ਚੇਤਨਾ ਵੀ, ਇੱਕ ਚੇਤਨਾ ਵੱਧਦੀ ਨਾ ਖੇਤੀ ਵਾਲੇ ਚ। ਅੱਜ ਜਿਵੇਂ ਕਿਸਾਨੀ ਚੇਤਨਾ ਵਧ ਰਹੀ ਹੈ ਵੀ ਸਾਡੀਆਂ ਫਸਲਾਂ ਦਾ ਭਾਅ ਦਿਓ ਭਾਈ, ਇਹ ਕਿਸਾਨੀ ਚੇਤਨਾ ਹੈ।
ਜੀ ਜੀ, ਹੂੰ ਹੂੰ ਹਾਂ,
ਉਹ ਅੱਜ ਲਓ ਜੀ ਤੁਹਾਡੀਆਂ ਫਸਲਾਂ ਦਾ ਭਾਅ ਦੇਈਏ ਤੇ ਗਰੀਬ ਭੁੱਖੇ ਮਰ ਜਾਣਗੇ।
ਹੂੰ
ਉਹ ਅੱਜ ਹੀ ਬੰਦੇ ਨੇ ਕਿਹਾ ਵੀ ਜੇ ਗਰੀਬ ਤੁਹਾਨੂੰ ਭੁੱਖੇ ਮਰਦੇ ਨੇ ਤੇ ਤੁਸੀਂ ਗਰੀਬਾਂ ਨੂੰ ਕੀ ਦਿੰਦੇ ਹੋ?
ਹੂੰ
ਮੁਫਤ ਦੀਆਂ ਤਨਖਾਹਾਂ ਲੈਂਦੇ ਹੋ, ਮੁਫਤ ਦੀਆਂ ਪੈਨਸ਼ਨਾਂ ਲੈਂਦੇ ਹੋ, ਮੁਫਤ ਦੇ ਸਬਸਿਡੀਆਂ ਲੈਂਦੇ ਹੋ, ਮੁਫਤ ਦੀਆਂ ਰੋਟੀਆਂ ਖਾਂਦੇ ਹੋ।
ਹੂੰ ਹੂੰ
ਜਿੰਨੇ ਸਰਕਾਰੀ ਅਫਸਰ ਨੇ, ਜਿੰਨੇ ਚੁਣੇ ਹੋਏ ਬੰਦੇ ਨੇ ਪ੍ਰਧਾਨ ਮੰਤਰੀ ਤੱਕ, ਇਹ ਲੈਂਦੇ ਕਿ ਨਹੀਂ?
ਹੂੰ
ਤੇ ਗਰੀਬਾਂ ਦੀ ਰੱਖਿਆ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ, ਖੇਤ ਵਾਲੇ ਕਿਸਾਨ ਨੇ ਆਪਦਾ ਘਰ ਲੁਟਾ ਕੇ ਥੋੜਾ ਕਰਨੀ ਹੁੰਦੀ ਹੈ।
ਤੁਸੀਂ ਇਹ ਕਹਿੰਦੇ ਹੋ ਵੀ ਜਿਹੜੀ ਜੱਟ ਕਮਿਊਨਿਟੀ ਦੇ ਵਿੱਚ ਚੇਤਨਾ ਆ ਰਹੀ ਸੀ, ਉਸ ਤੋਂ ਜਿਹੜੇ ਉੱਪਰਲਾ ਵਰਗ ਸੀ ਉਹਨੇ ਡਰਦੇ ਹੋਏ ਨੇ ਇਹ ਲੋਕਾਂ ਦੇ ਵਿੱਚ ਗੱਲ ਪ੍ਰਚਾਰੀ ਵੀ ਜੱਟ ਬੂਟ ਹੈ।
ਹਾਂ, ਉਹਨੇ ਹਾਂ, ਕਿਉਂਕਿ ਇਹਨਾਂ ਦੀ ਚੇਤਨਾ ਵੀ ਟੋਲਰੇਟ ਨਹੀਂ ਨਾ ਹੁੰਦੀ ਚੇ- ਚੇਤਨਾ ਨਹੀਂ ਟੋਲਰੇਟ ਹੁੰਦੀ।
ਜੀ।
ਜੇ ਚੇਤਨਾ ਜਦੋਂ ਵਧੀ ਹੈ, ਉਦੋਂ ਕ੍ਰਾਂਤੀ ਆਉਂਦੀ ਹੈ।
ਹੂੰ। ਹੂੰ ਹੂੰ
ਇਹਨਾਂ ਦੇ ਵਿੱਚ ਜਦੋਂ ਭਗਤ ਸਿੰਘ ਜੰਮੂ ਤਾਂ ਕ੍ਰਾਂਤੀ ਨੇ ਆਉਣਾ ਹੀ ਹੈ।
ਹਾਂ
ਜਦੋਂ ਸਰਾਭਾ ਜੰਮੂ ਤੇ ਕ੍ਰਾਂਤੀ ਨੇ ਆਉਣਾ ਹੈ।
ਬਿਲਕੁਲ।
ਤੇ ਜੇ ਆ ਆ ਜਿਹੜੇ ਸੀਗੇ ਸੰਧਾਂ ਵਾਲੀਏ ਪਰਿਵਾਰ ਜੰਮਣ ਤੇ ਅੰਗਰੇਜ਼ਾਂ ਦੇ ਤਾਬੇਦਾਰ ਜੰਮਣ, ਤੇ ਫਿਰ ਤੁਹਾਡਾ ਕੀ ਹੋਣਾ?
ਹੂੰ ਹੂੰ ਤਾਂ ਬਰਬਾਦੀ ਹੋਣੀ।
ਤੁਸੀਂ ਫਿਰ ਬਰਬਾਦੀ ਹੋਣੀ ਹੈ ਨਾ।
ਜੀ ਜੀ।
ਇਹ ਹੈ।